400 ਦੇ ਆਸੇ-ਪਾਸੇ।
300-400 ਦੇ ਆਸੇ-ਪਾਸੇ ਚੱਲਿਆ, ਬਿਲਕੁਲ ਨਵਾਂ।
ਹਾਂ, ਦੋ ਕੁ ਸਰਵਿਸਾਂ ਹੋਈਆਂ, ਏਜੰਸੀ ਦੀਆਂ ਹੀ ਹੋਈਆਂ।
ਅੱਛਾ, ਠੀਕ ਹੈ।
ਹਾਂ, ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਕੈਸ਼ ਦਾ।
ਫਸਟ ਪਾਰਟੀ।
ਜੋੜ ਖੁੱਲਿਆ ਹੋਵੇ, ਕੋਈ ਟਰੈਕਟਰ ਦੇ ਕਲਮ ਲੱਗੀ ਹੋਏ, ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇਵਾਰੀ ਹੈ।
ਠੀਕ ਹੈ। ਹਾਂ, ਬਿਲਕੁਲ ਨਵਾਂ ਟਰੈਕਟਰ ਪਿਆ ਬਾਈ।
ਹਾਂ,
ਮੈਸੀ ਦੇ ਸ਼ੌਕੀਨ ਭਰਾਵਾਂ ਲਈ ਦਾ ਵੇਟ ਬੂਟ ਵੀ ਨਾਲ ਬਾਈ ਕੰਪਨੀ ਮੇਡ ਲੱਗੇ ਹੋਇਆ।
ਤਿਆਰੀ ਕਰੀ ਹੋਊ, ਐ ਹੋਊ।
ਹਾਂ,
ਆਹ ਸੀਲਾਂ ਸੂਲਾਂ ਨਾ ਬਾਈ ਸਾਰੀਆਂ ਪਈਆਂ ਹਜੇ।
ਸਹੀ ਗੱਲ ਆ।
21 ਮਾਡਲ ਦੀਆਂ ਰਹਿੰਦੀਆਂ ਨਹੀਂ ਕਿਤੋਂ, ਐ ਕਲਮ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਨੂੰ।
ਹਾਂ,
ਇਹਨੂੰ ਆਪਾਂ ਜ਼ਿੰਮੇਵਾਰੀ ਨਾਲ ਦੇਵਾਂ, ਕੋਈ ਬੰਦਾ ਕਹਦੇ ਵੀ ਇਹਦੇ ਰੰਗ ਹੋਇਆ, 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਵੀ ਟਰੈਕਟਰ ਵਾਪਸ ਲੈ ਲਾਂਗੇ।
ਠੀਕ ਹੈ। ਸਹੀ ਗੱਲ ਆ ਬਾਈ। ਤੇ ਸਬਸਕ੍ਰਾਈਬ ਕਰ ਲਿਓ।
ਚਾਰੇ ਟਰੈਕਟਰਾਂ ਦੇ ਕੋਈ ਬੰਦਾ ਕਲਮ ਦਾ ਨਿਸ਼ਾਨ ਕਹਦੇ ਬਈ, ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂ,
ਪਿੰਡ ਆ ਕੇ ਵੀ ਬੰਦਾ ਕਹਿੰਦਾ ਨਾ ਵੀ ਬਾਈ ਭਕਾਈ ਹੋ ਗਈ, ਰੰਗ ਆ, ਆਪਣੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ। ਲੋ ਭਰਾਵੋ, ਸਵਾਗਤ ਆ ਬਾਈ ਆਪਣੇ ਚੈਨਲ ਤੇ ਸਿੱਧੂ ਟਰੈਕਟਰ। ਜਿੰਨੇ ਭਰਾ ਆਪਣਾ ਫੇਸਬੁੱਕ ਤੇ YouTube ਤੇ ਜੁੜੇ ਆ, ਉਹਨਾਂ ਵਾਸਤੇ ਟਰੈਕਟਰ ਲੈ ਕੇ ਆ ਬਾਈ। ਬਿਲਕੁਲ ਨਵੀਂ ਕੰਡੀਸ਼ਨ ਦੇ ਟਰੈਕਟਰ ਹੋਣਗੇ। ਬਾਈ ਬੂਟਾ ਭੁੱਚੋ ਕਲਾਂ ਵਾਲਾ, ਇਹਦੇ ਕੋਲੇ ਟਰੈਕਟਰ ਹੁੰਦੇ ਨੇ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਕੀ ਹਾਲ ਆ ਬੂਟੇ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ?
ਹੋਰ ਠੀਕ ਹੋ ਜੀ? ਵਧੀਆ ਜੀ ਵਧੀਆ।
ਬਿਲਕੁਲ ਨਵੇਂ ਸ਼ੋਰੂਮ ਕੰਡੀਸ਼ਨ ਦੇ ਬਾਈ ਕੋਲੇ ਟਰੈਕਟਰ ਹੁੰਦੇ ਆ, ਤੇ ਆਪਾਂ ਜਾਣਕਾਰੀ ਲੈਂਦੇ ਆ 744 ਤੋਂ। ਦੱਸੀ ਬਾਈ, ਕਿਹੜਾ ਮਾਡਲ ਹੈ?
ਇਹ ਬਾਈ 23 ਮਾਡਲ ਆ ਟਰੈਕਟਰ।
23 ਮਾਡਲ, ਬਿਲਕੁਲ ਨਵਾਂ ਟਰੈਕਟਰ ਪਿਆ ਨਾ।
ਹਾਂ,
ਕਿੰਨੇ ਘੰਟੇ ਚੱਲਿਆ ਬਾਈ ਇਹ?
ਇਹ ਟਰੈਕਟਰ ਚੱਲ ਗਿਆ ਬਾਈ 400 ਦੇ ਆਸੇ-ਪਾਸੇ।
300-400 ਦੇ ਆਸੇ-ਪਾਸੇ ਚੱਲਿਆ, ਬਿਲਕੁਲ ਨਵਾਂ।
ਹਾਂ, ਦੋ ਕੁ ਸਰਵਿਸਾਂ ਹੋਈਆਂ, ਏਜੰਸੀ ਦੀਆਂ ਹੀ ਹੋਈਆਂ।
ਅੱਛਾ, ਠੀਕ ਹੈ।
ਹਾਂ, ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਕੈਸ਼ ਦਾ।
ਫਸਟ ਪਾਰਟੀ ਦਾ ਟਰੈਕਟਰ ਹੈ, ਕੈਸ਼ ਦਾ ਬਾਈ, ਬਿਲਕੁਲ ਨਵਾਂ ਟਰੈਕਟਰ ਆ।
ਸਾਰਾ ਟਰੈਕਟਰ ਓਰੀਜਨਲ ਵਾਲਾ, ਕੋਈ ਕਲਮ ਦਾ ਨਿਸ਼ਾਨ ਹੋਵੇ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ,
ਇੱਕ ਕਲਮ ਦਾ ਵੀ ਨਿਸ਼ਾਨ ਹੋਵੇ ਨਾ ਟਰੈਕਟਰ ਤੇ,
ਠੀਕ ਹੈ। ਪੰਜਾਬ ਨੰਬਰ ਆ ਗਿਆ PB 40 ਤੇ ਜਮਾ ਬਿਲਕੁਲ ਨਵਾਂ ਟਰੈਕਟਰ ਪਿਆ।
ਆਪਾਂ ਉਹ ਗੱਲ ਦੇ ਦੇਣਦਾਰ ਆ।
ਕਿਸੇ ਭਰਾ ਨੂੰ ਚਾਹੀਦਾ ਹੋਇਆ ਨਵਾਂ ਟਰੈਕਟਰ ਲੈਣਾ, ਇੱਕ ਵਾਰੀ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਤੇ ਅੱਗੇ ਆ ਗਿਆ ਬਾਈ ਜੀ ਮੈਸੀ 5245, ਇਹਦੇ ਬਾਰੇ ਦੇਈ ਜਾਣਕਾਰੀ ਬਾਈ।
ਇਹ ਬਾਈ 2021 ਮਾਡਲ ਆ, 12ਵੇਂ ਮਹੀਨੇ ਦਾ, 700 ਤੇ 77 ਘੰਟੇ ਚੱਲ ਗਿਆ ਟਰੈਕਟਰ।
ਠੀਕ ਹੈ। 700 ਤੇ 77 ਘੰਟੇ, ਗਾਰੰਟੀ ਹੋਊਗੀ ਨਾ ਬਾਈ?
ਹਾਂ, ਬਠਿੰਡਾ ਨੰਬਰ ਆ ਬਾਈ। ਹਾਂ, ਕੋਈ ਜੋੜ ਖੁੱਲਿਆ ਹੋਵੇ, ਕੋਈ ਟਰੈਕਟਰ ਦੇ ਕਲਮ ਲੱਗੀ ਹੋਏ, ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇਵਾਰੀ ਹੈ।
ਹਾਂ, ਠੀਕ ਹੈ। ਹਾਂ, ਬਿਲਕੁਲ ਨਵਾਂ ਟਰੈਕਟਰ ਪਿਆ ਬਾਈ।
ਹਾਂ,
ਮੈਸੀ ਦੇ ਸ਼ੌਕੀਨ ਭਰਾਵਾਂ ਲਈ ਦਾ ਵੇਟ ਬੂਟ ਵੀ ਨਾਲ ਬਾਈ ਕੰਪਨੀ ਮੇਡ ਲੱਗੇ ਹੋਇਆ। ਚੈੱਕ ਕਰ ਲਓ ਚਾਰੇ ਪਾਸਿਓਂ ਕੰਡੀਸ਼ਨ, ਬਿਲਕੁਲ ਨਵਾਂ ਟਰੈਕਟਰ ਜੇ ਕਿਸੇ ਭਰਾ ਨੇ ਲੈਣਾ ਹੋਇਆ ਬਾਈ ਨਾਲ ਜਰੂਰ ਸੰਪਰਕ ਕਰ ਲਿਓ। ਲੋ ਬਾਈ, ਕਰੋ ਚੈੱਕ,
ਕੋਰਾ ਨਵਾਂ ਟਰੈਕਟਰ ਆ ਬਾਈ, ਕੋਰਾ ਨਵਾਂ।
ਬਿਲਕੁਲ ਨਵਾਂ ਟਰੈਕਟਰ ਪਿਆ ਨਾ,
ਹਾਂ, ਅਗਲਾ ਕਹਿ ਦਿੰਦਾ ਪਰ ਟਰੈਕਟਰ ਹੀ ਦੱਸਦਾ ਵੀ ਹਾਂ ਮੈਂ ਹੈਗਾ।
ਤੇ ਨੰਬਰ ਵੀ PB 03 Bathinda ਬਾਈ, ਹਨਾ?
ਹਾਂ, ਸਾਰੇ ਪੰਜਾਬ ਨੰਬਰ ਆ ਟਰੈਕਟਰ ਆਪਣੇ।
ਕਿਆ ਬਾਤ ਆ, ਸਾਰੇ ਪੰਜਾਬ ਨੰਬਰ ਆ ਬਾਈ ਕੋਲ।
ਹਾਂ,
ਇਹ ਆਈਸ਼ਰ ਆ ਗਿਆ, ਇਹ ਵੀ ਬਿਲਕੁਲ ਨਵਾਂ ਟਰੈਕਟਰ ਹੈ ਹਨਾ।
ਇਹ ਤਾਂ ਹੁਣ ਯਾਰ ਕਹਿਣ ਦੀ ਲੋੜ ਹੀ ਨਹੀਂ, ਰਿੰਬ ਰੁੰਬ ਦਿਖਾ ਦੇ ਬਾਈ ਤੂੰ।
ਹਾਂ, ਲਓ ਬਾਈ, ਚੈੱਕ ਕਰ ਲਓ ਚਾਰੇ ਪਾਸੇ।
ਅਗਲਾ ਕਹਿ ਦਿੰਦਾ ਤਿਆਰੀ ਕਰੀ ਹੋਊ, ਐ ਹੋਊ।
ਹਾਂ,
ਆਹ ਸੀਲਾਂ ਸੂਲਾਂ ਨਾ ਬਾਈ ਸਾਰੀਆਂ ਪਈਆਂ ਹਜੇ।
ਸਹੀ ਗੱਲ ਆ।
21 ਮਾਡਲ ਦੀਆਂ ਰਹਿੰਦੀਆਂ ਨਹੀਂ ਕਿਤੋਂ, ਐ ਕਲਮ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਨੂੰ।
ਹਾਂ,
ਮਾਨਸਾ ਦਾ ਨੰਬਰ ਆ ਲੋਕਲ। ਪਹਿਲੇ ਆ ਮਾਰ ਕੇ ਮੂਰ ਕੇ ਸਾਰੇ ਉਵੇਂ ਲੱਗੇ ਵੇ ਬਾਈ ਏਜੰਸੀ ਵਾਲੇ।
PB 31, ਸਹੀ ਹੈ ਬਾਈ, ਠੀਕ ਹੈ।
ਆ ਮਾਰਕਾ ਏਜੰਸੀ ਦਾ। 21 ਮਾਡਲ ਇਹੋ ਜਿਹਾ ਹੁੰਦਾ ਨਹੀਂ ਬਾਈ ਮੰਡੀ 'ਚ, ਅਗਲਾ ਕਹਿ ਦਿੰਦਾ।
ਸਹੀ ਗੱਲ ਆ, ਬਿਲਕੁਲ ਨਵਾਂ ਹੀ ਟਰੈਕਟਰ ਪਿਆ ਨਾ।
ਜਮਾ ਨਵਾਂ ਟਰੈਕਟਰ ਹੈ, ਜਿਹਨੂੰ ਜਮਾ ਨਵਾਂ ਕਹਿ ਦਈਏ।
ਨਾਲ ਦੀ ਟਾਇਰ ਟੂਰ ਸਾਰੇ?
ਸਾਰਾ ਕੁਝ ਬਾਈ, ਮੀਟਰ 1000 ਘੰਟੇ ਚੱਲਿਆ।
ਅੱਛਾ।
ਕੋਈ ਬੰਦੇ ਨੂੰ ਆਪਾਂ ਜ਼ਿੰਮੇਵਾਰੀ ਨਾਲ ਦੇਵਾਂ, ਕੋਈ ਬੰਦਾ ਕਹਦੇ ਵੀ ਇਹਦੇ ਰੰਗ ਹੋਇਆ, 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਵੀ ਟਰੈਕਟਰ ਵਾਪਸ ਲੈ ਲਾਂਗੇ।
ਠੀਕ ਹੈ। ਸਹੀ ਗੱਲ ਆ ਬਾਈ, ਬਾਕੀ ਕੰਡੀਸ਼ਨ ਦੱਸਦੀ ਆ ਟਰੈਕਟਰ ਦੀ, ਬੰਦੇ ਨੂੰ ਪਤਾ ਲੱਗ ਜੂ।
ਹਾਂ, ਮਾਡਲ ਹੀ 21 ਆ ਬਾਈ ਟਰੈਕਟਰ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਕੈਸ਼ ਦਾ ਟਰੈਕਟਰ ਪਹਿਲੇ ਨਾ।
ਸਹੀ ਗੱਲ ਹੈ। ਠੀਕ ਹੈ, ਠੀਕ।
ਹਾਂ।
ਤੇ ਅੱਗੇ ਆ ਗਿਆ ਅਰਜਨ 2023 ਮਾਡਲ ਹਨਾ?
ਹਾਂ ਬਾਈ, 605 ਬਾਈ, MS DI MS।
ਇਹ ਵੀ ਬਿਲਕੁਲ ਨਵਾਂ ਹੀ ਟਰੈਕਟਰ ਪਿਆ ਯਾਰ, ਤੇ ਚੈੱਕ ਕਰ ਲਓ ਰਿੰਬਾ ਰੁੰਬਾ ਦਾ ਹਨਾ, ਨਾਟ ਨੋਟ ਜਮਾ ਐ ਪਿਆ ਜਮਾ।
ਹਾਂ, ਇਹ 300 ਤੇ 75 ਘੰਟੇ ਚੱਲ ਗਿਆ ਬਾਈ।
ਅੱਛਾ, ਇਹ 375 ਘੰਟੇ ਚੱਲਿਆ ਹੋਇਆ।
ਹਾਂ, ਬਠਿੰਡਾ ਨੰਬਰ ਆ ਬਾਈ।
ਇਹ ਵੀ ਬਠਿੰਡਾ ਨੰਬਰ ਆ ਗਿਆ ਭਰਾਵੋ, ਚਾਰੇ ਪਾਸੋਂ ਚੈੱਕ ਕਰ ਲਓ।
ਹਾਂ, ਇਹ ਟਰੈਕਟਰ ਦਾ ਬਾਈ 35 ਨੰਬਰ ਫਾਰਮਾ ਨਾਲ ਫਸਟ ਪਾਰਟੀ ਦਾ ਟਰੈਕਟਰ ਆ।
ਠੀਕ ਹੈ, ਫਸਟ ਪਾਰਟੀ ਦਾ ਟਰੈਕਟਰ ਆ, ਚਾਰੇ ਪਾਸੋਂ ਚੈੱਕ ਕਰ ਲਓ।
ਹਾਂ, ਮੌਕੇ ਤੇ ਹਾਜ਼ਰ ਫਾਰਮਾ, ਕੋਈ ਟਾਇਰ ਚੇਂਜ ਕਹਦੇ ਕੋਈ ਬੰਦਾ, ਆਪਣੀ ਉਹ ਗੱਲਾਂ ਦੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ, ਤੇ ਲੋਨ ਵਗੈਰਾ ਕਰਾ ਦਨੇ ਹੋ?
ਹਾਂ, ਲੋਨ ਹੋ ਜੂ ਬਾਈ।
ਵਿੱਚ ਟਰੈਕਟਰ ਵੀ ਕੱਟਿਆ ਜਾਊ।
ਹਾਂ, ਟਰੈਕਟਰ ਵੀ ਕੱਟਿਆ ਜਾਊ, ਕੱਟਿਆ ਜਾਊ ਜਾਇਜ਼ ਰੇਟ ਤੇ ਬਾਈ।
ਸਹੀ ਗੱਲ ਆ।
ਅਗਲੇ ਨੂੰ ਪੈਸੇ ਲਾ ਦਿਆਂ ਜੇ ਅਗਲੇ ਨੇ ਕਟਾਉਣਾ 15 ਦਿਨਾਂ ਤੱਕ। ਨਹੀਂ, ਹਾਂ ਬਾਈ, ਚਾਰੇ ਟਰੈਕਟਰ ਆ।
ਆਹੀ ਆ ਚਾਰੇ ਟਰੈਕਟਰ ਆਪਣੇ ਕੋਲੇ? ਠੀਕ ਹੈ,
ਇੱਕ ਆਪਣੇ ਕੋਲੇ 24 ਮਾਡਲ ਟਰੈਕਟਰ ਹੈ ਬਾਈ, ਨਵੀਂ ਸ਼ੋਅ ਵਾਲਾ 855 3 ਸਪੀਡ, ਉਹ ਵੀ ਬਠਿੰਡਾ ਨੰਬਰ ਹੀ ਆ, ਉਹ ਘਰੇ ਖੜਾ।
ਠੀਕ ਆ ਬਾਈ। ਕਿਹੜਾ? 855। ਠੀਕ ਹੈ, ਠੀਕ ਹੈ,
ਜੇ ਕਿਸੇ ਨੇ ਸਵਰਾਜ ਲੈਣਾ ਹੋਇਆ ਭਰਾ ਨੇ, ਉਹ ਵੀ ਆਪਣੇ ਨਾਲ ਕਨੈਕਟ ਕਰ ਲਿਓ।
ਠੀਕ ਹੈ। ਤੇ ਆਪਣਾ ਫੋਨ ਨੰਬਰ ਦੱਸ ਦੇ।
ਆਪਣਾ ਵੀਰੇ 97802 77504,
97802 77504।
77504। ਹਾਂ,
ਉਹ ਬਾਈ ਨਾਲ ਸੰਪਰਕ ਕਰ ਲਿਓ ਬਾਈ। ਜਿਹੜੇ ਭਰਾ ਨੇ ਨਵਾਂ ਟਰੈਕਟਰ ਲੈਣਾ ਇੱਕ ਵਾਰੀ ਬਾਈ ਕੋਲੇ ਜ਼ਰੂਰ ਆ ਕੇ ਜਾਓ।
ਪੁੱਚੋ ਪਿੰਡ ਆਪਣਾ ਬਾਈ।
ਭੁੱਚੋ ਪਿੰਡ ਆ, ਘਰੀ ਹੁੰਦੇ ਆਪਣੇ ਕੋਲ ਟਰੈਕਟਰ।
ਹਾਂ, ਘਰੇ ਆ ਕੇ ਤਸੱਲੀ ਕਰ ਲਿਓ ਬਾਈ, ਖੇਤ 'ਚ ਘਰ ਆਪਣਾ, ਵਾਹ ਕੇ ਜਿਵੇਂ ਮਰਜ਼ੀ ਤਸੱਲੀ ਕਰ ਲਿਓ।
ਠੀਕ ਹੈ, ਠੀਕ ਹੈ। ਲੋ ਵੀ ਭਰਾਵੋ, ਇਹ ਬਾਈ ਵੀ ਆਪਣੇ ਵਾਂਗੂ ਕਹਿੰਦਾ ਬਾਹ ਕੇ ਚੈੱਕ ਕਰ ਲਿਓ।
ਹਾਂ,
ਤੇ ਵੀਡੀਓ ਚੰਗੀ ਲੱਗਦੀ ਆ।
ਜਿੰਨੀ ਗੱਲ ਕਹਿ ਕੇ ਦੇਤੀ ਉਨੀ ਗੱਲ 'ਚੋਂ ਫਰਕ ਨਹੀਂ ਨਿਕਲੂ ਬਾਈ।
ਸਹੀ ਗੱਲ ਆ ਬਾਈ।
ਹਾਂ,
ਤੇ ਬਾਕੀ ਵੀਡੀਓ ਚੰਗੀ ਲੱਗਦੀ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੇਸਬੁੱਕ ਤੇ ਫੋਲੋ ਤੇ YouTube ਤੇ ਸਬਸਕ੍ਰਾਈਬ ਕਰ ਲਿਓ।
ਚਾਰੇ ਟਰੈਕਟਰਾਂ ਦੇ ਕੋਈ ਬੰਦਾ ਕਲਮ ਦਾ ਨਿਸ਼ਾਨ ਕਹਦੇ ਬਈ, ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂ
ਪਿੰਡ ਆ ਕੇ ਵੀ ਬੰਦਾ ਕਹਿੰਦਾ ਨਾ ਵੀ ਬਾਈ ਭਕਾਈ ਹੋ ਗਈ, ਰੰਗ ਆ, ਆਪਣੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ। ਲੋ ਭਰਾਵੋ, ਫੁੱਲ ਗਾਰੰਟੀ ਦੇਈ ਜਾਂਦਾ ਬਾਈ, ਬਾਹ ਕੇ ਚੈੱਕ ਕਰ ਸਕਦੇ ਹੋ, ਸਾਰੇ ਪੰਜਾਬ ਨੰਬਰ ਆ।
ਹਾਂ, ਟਰੈਕਟਰ ਹੀ ਦੇਖ ਲੈ ਬਾਈ, ਸਾਰੇ ਸੂਈ ਚੱਕ ਆ, ਕੋਈ ਐ ਨਹੀਂ ਨੀਵਾਂ ਮਾਡਲ ਹੋਊ।
ਬਾਕੀ ਲੋ ਭਰਾਵੋ, ਸਵਾਗਤ ਆ ਬਾਈ ਆਪਣੇ ਚੈਨਲ ਤੇ ਸਿੱਧੂ ਟਰੈਕਟਰ। ਜਿੰਨੀ ਭਰਾ ਆਪਣਾ ਫੇਸਬੁੱਕ ਤੇ YouTube ਤੇ ਜੁੜੇ ਆ, ਉਹਨਾਂ ਵਾਸਤੇ ਟਰੈਕਟਰ ਲੈ ਕੇ ਆ ਬਾਈ, ਬਿਲਕੁਲ ਨਵੀਂ ਕੰਡੀਸ਼ਨ ਦੇ ਟਰੈਕਟਰ ਹੋਣਗੇ। ਬਾਈ ਬੂਟਾ ਭੁੱਚੋ ਕਲਾਂ ਵਾਲਾ, ਇਹਦੇ ਕੋਲੇ ਟਰੈਕਟਰ ਹੁੰਦੇ ਨੇ, ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਕੀ ਹਾਲ ਆ ਬੂਟੇ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ?
ਹੋਰ ਠੀਕ ਹੋ ਜੀ? ਵਧੀਆ ਜੀ ਵਧੀਆ।
ਬਿਲਕੁਲ ਨਵੇਂ ਸ਼ੋਰੂਮ ਕੰਡੀਸ਼ਨ ਦੇ ਬਾਈ ਕੋਲੇ ਟਰੈਕਟਰ ਹੁੰਦੇ ਆ, ਤੇ ਆਪਾਂ ਜਾਣਕਾਰੀ ਲੈਂਦੇ ਆ 744 ਤੋਂ। ਦੱਸੀ ਬਾਈ ਕਿਹੜਾ ਮਾਡਲ ਹੈ?
ਇਹ ਬਾਈ 23 ਮਾਡਲ ਆ ਟਰੈਕਟਰ।
23 ਮਾਡਲ, ਬਿਲਕੁਲ ਨਵਾਂ ਟਰੈਕਟਰ ਪਿਆ ਨਾ।
ਹਾਂ,
ਕਿੰਨੇ ਘੰਟੇ ਚੱਲਿਆ ਬਾਈ ਇਹ?
ਇਹ ਟਰੈਕਟਰ ਚੱਲ ਗਿਆ ਬਾਈ 400 ਦੇ ਆਸੇ-ਪਾਸੇ।
300-400 ਦੇ ਆਸੇ-ਪਾਸੇ ਚੱਲਿਆ, ਬਿਲਕੁਲ ਨਵਾਂ।
ਹਾਂ, ਦੋ ਕੁ ਸਰਵਿਸਾਂ ਹੋਈਆਂ, ਏਜੰਸੀ ਦੀਆਂ ਹੀ ਹੋਈਆਂ।
ਅੱਛਾ, ਠੀਕ ਹੈ।
ਹਾਂ, ਫਸਟ ਪਾਰਟੀ ਦਾ ਟਰੈਕਟਰ ਆ ਬਾਈ, ਕੈਸ਼ ਦਾ।
ਫਸਟ ਪਾਰਟੀ ਦਾ ਟਰੈਕਟਰ ਹੈ, ਕਹੇ ਦਾ ਬਾਈ, ਬਿਲਕੁਲ ਨਵਾਂ ਟਰੈਕਟਰ ਆ।
ਸਾਰਾ ਟਰੈਕਟਰ ਓਰੀਜਨਲ ਵਾਲਾ, ਕੋਈ ਕਲਮ ਦਾ ਨਿਸ਼ਾਨ ਹੋਵੇ ਆਪਣੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ,
ਇੱਕ ਕਲਮ ਦਾ ਵੀ ਨਿਸ਼ਾਨ ਹੋਵੇ ਨਾ ਟਰੈਕਟਰ ਤੇ,
ਠੀਕ ਹੈ। ਪੰਜਾਬ ਨੰਬਰ ਆ ਗਿਆ PB 40 ਤੇ ਜਮਾ ਬਿਲਕੁਲ ਨਵਾਂ ਟਰੈਕਟਰ ਪਿਆ।
ਆਪਾਂ ਉਹ ਗੱਲ ਦੇ ਦੇਣਦਾਰ ਆ।
ਕਿਸੇ ਭਰਾ ਨੂੰ ਚਾਹੀਦਾ ਹੋਇਆ ਨਵਾਂ ਟਰੈਕਟਰ ਲੈਣਾ, ਇੱਕ ਵਾਰੀ ਬਾਈ ਨਾਲ ਜਰੂਰ ਸੰਪਰਕ ਕਰ ਲਿਓ।
ਅੱਗੇ ਆ ਗਿਆ ਬਾਈ ਜੀ ਮੈਸੀ 5245, ਇਹਦੇ ਬਾਰੇ ਦੇਈ ਜਾਣਕਾਰੀ ਬਾਈ।
ਇਹ ਬਾਈ 2021 ਮਾਡਲ ਆ, 12ਵੇਂ ਮਹੀਨੇ ਦਾ।
ਠੀਕ ਹੈ।
700 ਤੇ 77 ਘੰਟੇ ਚੱਲ ਗਿਆ ਟਰੈਕਟਰ।
700 ਤੇ 77 ਘੰਟੇ।
ਹਾਂ, ਬਠਿੰਡਾ ਨੰਬਰ ਆ ਬਾਈ।
ਗਾਰੰਟੀ ਹੋਊਗੀ ਨਾ ਬਾਈ?
ਹਾਂ, ਕੋਈ ਜੋੜ ਖੁੱਲਿਆ ਹੋਵੇ, ਕੋਈ ਟਰੈਕਟਰ ਦੇ ਕਲਮ ਲੱਗੀ ਹੋਵੇ, ਜਿਹੜੀ ਗੱਲ ਕਹਿਤੀ ਉਹਦੀ ਜ਼ਿੰਮੇਵਾਰੀ ਹੈ।
ਹਾਂ, ਠੀਕ ਹੈ। ਹਾਂ, ਬਿਲਕੁਲ ਨਵਾਂ ਟਰੈਕਟਰ ਪਿਆ ਬਾਈ।
ਹਾਂ,
ਮੈਸੀ ਦੇ ਸ਼ੌਕੀਨ ਭਰਾਵਾਂ ਲਈ ਦਾ ਵੇਟ ਬੂਟ ਵੀ ਨਾਲ ਬਾਈ ਕੰਪਨੀ ਮੇਡ ਲੱਗਿਆ ਹੋਇਆ। ਚੈੱਕ ਕਰ ਲਓ ਚਾਰੇ ਪਾਸਿਓਂ ਕੰਡੀਸ਼ਨ, ਬਿਲਕੁਲ ਨਵਾਂ ਟਰੈਕਟਰ ਜੇ ਕਿਸੇ ਭਰਾ ਨੇ ਲੈਣਾ ਹੋਇਆ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਲੋ ਬਾਈ ਕਰੋ ਚੈੱਕ,
ਕੋਰਾ ਨਵਾਂ ਟਰੈਕਟਰ ਆ ਬਾਈ, ਕੋਰਾ ਨਵਾਂ।
ਬਿਲਕੁਲ ਨਵਾਂ ਟਰੈਕਟਰ ਪਿਆ ਨਾ,
ਹਾਂ, ਅਗਲਾ ਕਹਿ ਦਿੰਦਾ ਪਰ ਟਰੈਕਟਰ ਹੀ ਦੱਸਦਾ ਵੀ ਹਾਂ ਮੈਂ ਹੈਗਾ।
ਤੇ ਨੰਬਰ ਵੀ PB03 Bathinda ਬਾਈ ਹਨਾ।
ਹਾਂ, ਸਾਰੇ ਪੰਜਾਬ ਨੰਬਰ ਆ ਟਰੈਕਟਰ ਆਪਣੇ।
ਕਿਆ ਬਾਤ ਆ, ਸਾਰੇ ਪੰਜਾਬ ਨੰਬਰ ਆ ਬਾਈ ਕੋਲ।
ਹਾਂ,
ਇਹ ਆਈਸ਼ਰ ਆ ਗਿਆ, ਇਹ ਵੀ ਬਿਲਕੁਲ ਨਵਾਂ ਟਰੈਕਟਰ ਹੈ ਹਨਾ।
ਇਹ ਤਾਂ ਹੁਣ ਯਾਰ ਕਹਿਣ ਦੀ ਲੋੜ ਹੀ ਨਹੀਂ, ਰਿੰਬ ਰੁੰਬ ਦਿਖਾ ਦੇ ਬਾਈ ਤੂੰ।
ਹਾਂ, ਲਓ ਬਾਈ ਚੈੱਕ ਕਰ ਲਓ ਚਾਰੇ ਪਾਸੇ।
ਅਗਲਾ ਕਹਿ ਦਿੰਦਾ ਤਿਆਰੀ ਕਰੀ ਹੋਊ, ਐ ਹੋਊ।
ਹਾਂ,
ਆਹ ਸੀਲਾਂ ਸੂਲਾਂ ਨਾ ਬਾਈ ਸਾਰੀਆਂ ਪਈਆਂ ਹਜੇ, 21 ਮਾਡਲ ਦੀਆਂ ਰਹਿੰਦੀਆਂ ਨਹੀਂ ਕਿਤੋਂ, ਐ ਕਲਮ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਨੂੰ।
ਸਹੀ ਗੱਲ ਆ। ਹਾਂ,
ਮਾਨਸਾ ਦਾ ਨੰਬਰ ਆ ਲੋਕਲ। ਪਹਿਲੇ ਆ ਮਾਰ ਕੇ ਮੂਰ ਕੇ ਸਾਰੇ ਉਵੇਂ ਲੱਗੇ ਵੇ ਬਾਈ ਏਜੰਸੀ ਵਾਲੇ।
PB 31, ਸਹੀ ਹੈ ਬਾਈ।
ਆ ਮਾਰਕਾ ਏਜੰਸੀ ਦਾ।
ਠੀਕ ਹੈ,
21 ਮਾਡਲ ਇਹੋ ਜਿਹਾ ਹੁੰਦਾ ਨਹੀਂ ਬਾਈ ਮੰਡੀ 'ਚ, ਅਗਲਾ ਕਹਿ ਦਿੰਦਾ।
ਸਹੀ ਗੱਲ ਆ, ਬਿਲਕੁਲ ਨਵਾਂ ਹੀ ਟਰੈਕਟਰ ਪਿਆ ਨਾ,
ਜਮਾ ਨਵਾਂ ਟਰੈਕਟਰ ਹੈ ਜਿਹਨੂੰ ਜਮਾ ਨਵਾਂ ਕਹਿ ਦਈਏ।
ਨਾਲ ਦੀ ਟਾਇਰ ਟੂਰ ਸਾਰੇ।
ਸਾਰਾ ਕੁਝ ਬਾਈ, ਮੀਟਰ 1000 ਘੰਟੇ ਚੱਲਿਆ।
ਅੱਛਾ,
ਕੋਈ ਬੰਦੇ ਨੂੰ ਆਪਾਂ ਜ਼ਿੰਮੇਵਾਰੀ ਨਾ ਦੇਵਾਂ, ਕੋਈ ਬੰਦਾ ਕਹਦੇ ਵੀ ਇਹਦੇ ਰੰਗ ਹੋਇਆ, 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਵੀ ਟਰੈਕਟਰ ਵਾਪਸ ਲੈ ਲਾਂਗੇ।
ਠੀਕ ਹੈ, ਸਹੀ ਗੱਲ ਆ ਬਾਈ। ਬਾਕੀ ਕੰਡੀਸ਼ਨ ਦੱਸਦੀ ਆ ਟਰੈਕਟਰ ਦੀ, ਬੰਦੇ ਨੂੰ ਪਤਾ ਲੱਗ ਜੂ।
ਹਾਂ, ਮਾਡਲ ਹੀ 21 ਆ ਬਾਈ ਟਰੈਕਟਰ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਕੈਸ਼ ਦਾ ਟਰੈਕਟਰ ਪਹਿਲੇ ਨਾ।
ਸਹੀ ਗੱਲ ਹੈ। ਠੀਕ ਹੈ, ਠੀਕ।
ਹਾਂ
ਤੇ ਅੱਗੇ ਆ ਗਿਆ ਅਰਜਨ 2023 ਮਾਡਲ ਹਨਾ,
ਹਾਂ ਬਾਈ, 605 ਬਾਈ, MS DI MS।
ਇਹ ਵੀ ਬਿਲਕੁਲ ਨਵਾਂ ਹੀ ਟਰੈਕਟਰ ਪਿਆ ਯਾਰ।
ਹਾਂ,
ਤੇ ਚੈੱਕ ਕਰ ਲਓ ਰਿੰਬਾ ਰੁੰਬਾ ਦਾ ਹਨਾ, ਨਾਟ ਨੋਟ ਜਮਾ ਐ ਪਿਆ ਜਮਾ।
ਇਹ 300 ਤੇ 75 ਘੰਟੇ ਚੱਲ ਗਿਆ ਬਾਈ।
ਅੱਛਾ, ਇਹ 375 ਘੰਟੇ ਚੱਲਿਆ ਹੋਇਆ।
ਹਾਂ, ਬਠਿੰਡਾ ਨੰਬਰ ਆ ਬਾਈ।
ਇਹ ਵੀ ਬਠਿੰਡਾ ਨੰਬਰ ਆ ਗਿਆ ਭਰਾਵੋ, ਚਾਰੇ ਪਾਸੋਂ ਚੈੱਕ ਕਰ ਲਓ।
ਹਾਂ, ਇਹ ਟਰੈਕਟਰ ਦਾ ਬਾਈ 35 ਨੰਬਰ ਫਾਰਮਾਂ ਨਾਲ ਫਸਟ ਪਾਰਟੀ ਦਾ ਟਰੈਕਟਰ ਆ।
ਠੀਕ ਹੈ, ਫਸਟ ਪਾਰਟੀ ਦਾ ਟਰੈਕਟਰ ਆ, ਚਾਰੇ ਪਾਸੋਂ ਚੈੱਕ ਕਰ ਲਓ ਕਿੰਨੀ।
ਹਾਂ, ਮੌਕੇ ਤੇ ਹਾਜ਼ਰ ਫਾਰਮਾ, ਕੋਈ ਟਾਇਰ ਚੇਂਜ ਕਹਦੇ ਕੋਈ ਬੰਦਾ, ਆਪਣੀ ਉਹ ਗੱਲਾਂ ਦੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ, ਤੇ ਲੋਨ ਵਗੈਰਾ ਕਰਾ ਦਿੰਦੇ ਹੋ?
ਹਾਂ, ਲੋਨ ਹੋ ਜੂ ਬਾਈ।
ਵਿੱਚ ਟਰੈਕਟਰ ਵੀ ਕੱਟਿਆ ਜਾਊ।
ਹਾਂ, ਟਰੈਕਟਰ ਵੀ ਕੱਟਿਆ ਜਾਊ, ਕੱਟਿਆ ਜਾਊ ਜਾਇਜ਼ ਰੇਟ ਤੇ ਬਾਈ।
ਸਹੀ ਗੱਲ ਆ।
ਅਗਲੇ ਨੂੰ ਪੈਸੇ ਲਾ ਦਿਆਂ ਜੇ ਅਗਲੇ ਨੇ ਕਟਾਉਣਾ 15 ਦਿਨਾਂ ਤੱਕ। ਨਹੀਂ।
ਆਹੀ ਹੈ ਚਾਰੇ ਟਰੈਕਟਰ ਆਪਣੇ ਕੋਲੇ?
ਹਾਂ ਬਾਈ, ਚਾਰੇ ਟਰੈਕਟਰ ਆ।
ਠੀਕ ਹੈ,
ਇੱਕ ਆਪਣੇ ਕੋਲੇ 24 ਮਾਡਲ ਟਰੈਕਟਰ ਹੈ ਬਾਈ, ਨਵੀਂ ਸ਼ੋਅ ਵਾਲਾ 855 3 ਸਪੀਡ, ਉਹ ਵੀ ਬਠਿੰਡਾ ਨੰਬਰ ਹੀ ਆ, ਉਹ ਘਰੇ ਖੜਾ।
ਠੀਕ ਆ ਬਾਈ। ਕਿਹੜਾ? 855। ਠੀਕ ਹੈ, ਠੀਕ ਹੈ,
ਜੇ ਕਿਸੇ ਨੇ ਸਵਰਾਜ ਲੈਣਾ ਹੋਇਆ ਭਰਾ ਨੇ, ਉਹ ਵੀ ਆਪਣੇ ਨਾਲ ਕਨੈਕਟ ਕਰ ਲਿਓ।
ਠੀਕ ਹੈ। ਤੇ ਆਪਣਾ ਫੋਨ ਨੰਬਰ ਦੱਸ ਦੇ।
ਆਪਣਾ ਵੀਰੇ 97802 77504,
97802 77504।
77504। ਹਾਂ,
ਉਹ ਬਾਈ ਨਾਲ ਸੰਪਰਕ ਕਰ ਲਿਓ ਬਾਈ, ਜਿਹੜੇ ਭਰਾ ਨੇ ਨਵਾਂ ਟਰੈਕਟਰ ਲੈਣਾ ਇੱਕ ਵਾਰੀ ਬਾਈ ਕੋਲੇ ਜ਼ਰੂਰ ਆ ਕੇ ਜਾਓ।
ਪੁੱਚੋ ਪਿੰਡ ਆਪਣਾ ਬਾਈ।
ਭੁੱਚੋ ਪਿੰਡ ਆ, ਘਰੀ ਹੁੰਦੇ ਆਪਣੇ ਕੋਲ ਟਰੈਕਟਰ।
ਹਾਂ, ਘਰੇ ਆ ਕੇ ਤਸੱਲੀ ਕਰ ਲਿਓ ਬਾਈ, ਖੇਤ 'ਚ ਘਰ ਆਪਣਾ, ਵਾਹ ਕੇ ਜਿਵੇਂ ਮਰਜ਼ੀ ਤਸੱਲੀ ਕਰ ਲਿਓ।
ਠੀਕ ਹੈ, ਠੀਕ ਹੈ। ਲੋ ਵੀ ਭਰਾਵੋ, ਇਹ ਬਾਈ ਵੀ ਆਪਣੇ ਵਾਂਗੂ ਕਹਿੰਦਾ ਬਾਹ ਕੇ ਚੈੱਕ ਕਰ ਲਿਓ।
ਹਾਂ,
ਤੇ ਵੀਡੀਓ ਚੰਗੀ ਲੱਗਦੀ ਆ।
ਜਿੰਨੀ ਗੱਲ ਕਹਿ ਕੇ ਦੇਤੀ ਉਨੀ ਗੱਲ 'ਚੋਂ ਫਰਕ ਨਹੀਂ ਨਿਕਲੂ ਬਾਈ।
ਸਹੀ ਗੱਲ ਆ ਬਾਈ।
ਹਾਂ,
ਤੇ ਬਾਕੀ ਵੀਡੀਓ ਚੰਗੀ ਲੱਗਦੀ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੇਸਬੁੱਕ ਤੇ ਫੋਲੋ ਤੇ YouTube ਤੇ ਸਬਸਕ੍ਰਾਈਬ ਕਰ ਲਿਓ।
ਚਾਰੇ ਟਰੈਕਟਰਾਂ ਦੇ ਕੋਈ ਬੰਦਾ ਕਲਮ ਦਾ ਨਿਸ਼ਾਨ ਕਹਦੇ ਬਈ, ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ।
ਹਾਂ,
ਪਿੰਡ ਆ ਕੇ ਵੀ ਬੰਦਾ ਕਹਿੰਦਾ ਨਾ ਵੀ ਬਾਈ ਭਕਾਈ ਹੋ ਗਈ, ਰੰਗ ਆ, ਆਪਣੀ ਜ਼ਿੰਮੇਵਾਰੀ ਹੋਊ ਬਾਈ।
ਠੀਕ ਹੈ। ਲੋ ਭਰਾਵੋ, ਫੁੱਲ ਗਾਰੰਟੀ ਦੇਈ ਜਾਂਦਾ ਬਾਈ, ਬਾਹ ਕੇ ਚੈੱਕ ਕਰ ਸਕਦੇ ਹੋ, ਸਾਰੇ ਪੰਜਾਬ ਨੰਬਰ ਆ।
ਹਾਂ, ਟਰੈਕਟਰ ਹੀ ਦੇਖ ਲੈ ਬਾਈ, ਸਾਰੇ ਸੂਈ ਚੱਕ ਆ, ਕੋਈ ਐ ਨਹੀਂ ਨੀਵਾਂ ਮਾਡਲ ਹੋਊ।
ਬਾਕੀ।
ਬਾਕੀ ਕੰਡੀਸ਼ਨ ਬਾਈ ਦੱਸਦੀ ਆ ਨਾ ਸਾਰੇ ਟਰੈਕਟਰਾਂ ਦੀ, ਬਿਲਕੁਲ ਨਵੇਂ ਟਰੈਕਟਰ ਪਏ ਨੇ। ਵੀਡੀਓ ਚੰਗੀ ਲੱਗਦੀ ਹੈ ਕਿ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਬਾਈ।